ਉਹਨੇ ਲੁੱਟਿਆ ਜੀ ਸਗੋਂ। ਉਹਦਾ ਉਹ ਬੈਠਾ ਕੇਜਰੀਵਾਲ ਅੰਦਰ ਬੈਠਾ, ਜਾ ਕੇ ਦੇਖੋ ਨਾ ਜੀ, ਲੁੱਟਣ ਵਾਲਾ ਫਿਰ ਜੋ ਸੁੱਚਾ ਸੀ ਉਹਨੂੰ ਛਡਾ ਲੈਣਾ।
ਕੰਮ ਨਹੀਂ ਕਰਨਾ ਪੈਂਦਾ, ਵਿਹਲੇ ਰਹਿੰਦੇ ਆ, ਪਿਲਸਣ ਵੱਜ ਗਈ।
ਕੋਈ ਹੋਇਆ ਹੱਲ? ਮੋਦੀ ਸਰਕਾਰ ਤਿੰਨ ਬਿੱਲ ਵਾਪਸ ਲੈ ਲੇ, ਦੁਬਾਰੇ 2020 ਬਿਜਲੀ ਬਿੱਲ ਦੁਬਾਰੇ ਫਿਰ ਲਾਗੂ ਕਰ ਰਹੀ ਹੈ।
ਇੱਕ ਤਾਂ ਮੈਂ ਮੁਫਤ ਦੇ ਬਹੁਤ ਖਿਲਾਫ ਹਾਂ ਵੀ ਮੁਫਤ ਦਾ ਕੁਝ ਵੀ ਨਹੀਂ ਚਾਹੀਦਾ। ਅਸੀਂ ਤਾਂ ਕਹਿੰਦੇ ਆ ਵੀ ਸਾਡੀ ਚੀਜ਼ ਦਾ ਸਾਨੂੰ ਮੁੱਲ ਮਿਲੇ ਤੇ ਅਸੀਂ ਹਰੇਕ ਚੀਜ਼ ਦਾ। ਹਾਂ, ਕੁਛ ਨਾ ਕੁਛ ਅਕਲ ਤਾਂ ਆਉਂਦੀ ਹੈ।
ਕਿਵੇਂ ਆਈ ਅਕਲ ਫਿਰ?
ਠੋਕਰਾਂ ਖਾ ਕੇ।
ਲਾਈਨ ਕਿਤੇ
ਮੁੰਡੇ ਸਵਾਲ ਸਕੂਲ ਪੁੱਛਣ ਲੱਗੇ, ਫਿਰ ਭੱਜ ਗਏ।
ਭੱਜ ਗਏ ਹੈ?
ਨੇ ਬਾਦਲਾਂ ਨੇ।
ਕਿਉਂ?
ਸਾਰਾ ਕੁਝ ਹੀ ਖਾ ਲਿਆ। ਉਹ ਜੱਟ ਰੋਟੀ ਖਾਂਦਾ ਹੁੰਦਾ, ਕੁੱਤੇ ਨੂੰ ਬੁਰਕੀ ਸਿੱਟ ਦਿੰਦਾ, ਉਹ ਪੂਛ ਮਾਰੀ ਜਾਂਦਾ।
ਅੱਛਾ ਅੱਛਾ,
ਆਹ ਬੁਰਕੀਆਂ ਸਿੱਟੀਆਂ ਹੁੰਦੀਆਂ, ਉਹਨਾਂ ਤੇ ਪੂਛ ਮਾਰੀ ਜਾਂਦੇ ਆ। ਬੁੱਧੂ ਬਣਾਏ ਆ ਲੋਕ।
ਸਰਕਾਰ ਨੇ ਲੁੱਟਿਆ, ਹੋਰ ਕਿਹਨੇ ਲੁੱਟਿਆ?
ਕਿਹੜੀ ਨੇ?
ਲੈ ਹੁਣ ਸਾਨੂੰ ਕੀ ਪਤਾ ਅਨਪੜ੍ਹਾਂ ਨੂੰ ਨਸ਼ਾ ਸਾਡੇ ਕੋਲ।
ਹੁਣ ਵਾਲੀ ਸਰਕਾਰ ਕਿਵੇਂ ਲੱਗਦੀ ਹੈ?
ਹਾਂ, ਹੁਣ ਇਹਨੇ ਜਮੀ ਭੱਠਾ ਬਾਹਤਾ ਸਾਡਾ।
ਹੁਣ ਵਾਲੀ ਸਰਕਾਰ। ਲੋਕ ਸਭਾ ਚੋਣਾਂ ਨੇ ਤੇ ਲੋਕਾਂ ਤੋਂ ਜਾਣਨਾ ਬੜਾ ਜ਼ਰੂਰੀ ਹੈ ਕਿ ਸਰਕਾਰ ਕਿਹੜੇ ਮੁੱਦਿਆਂ ਤੇ ਬਣਨੀ ਚਾਹੀਦੀ ਹੈ ਤੇ ਕਿਹੜੇ-ਕਿਹੜੇ ਉਮੀਦਵਾਰ ਕੀ ਕੀ ਦਾਅਵੇ ਕਰ ਰਹੇ ਨੇ, ਕਿਉਂਕਿ ਦਾਅਵੇ ਉਹਨਾਂ ਲੋਕਾਂ ਦੇ ਨਾਲ ਹੁੰਦੇ ਨੇ। ਕਿਤੇ ਨਾ ਕਿਤੇ ਲੋਕ ਅੱਜ ਮਜਬੂਰ ਵੀ ਹੋਏ ਨੇ, ਕਿਉਂਕਿ ਬਹੁਤ ਸਾਰੇ ਸਾਲ ਅਜਿਹੇ ਲੰਘੇ ਜਿੱਥੇ ਦਾਅਵਿਆਂ ਦੇ ਵਿੱਚ ਸਰਕਾਰਾਂ ਤਾਂ ਬਣੀਆਂ ਪਰ ਲੋਕਾਂ ਦਾ ਕੋਈ ਹੱਲ ਨਹੀਂ ਕਰਕੇ ਦਿੱਤਾ। ਅੱਜ ਲੋਕਾਂ ਦੇ ਵਿੱਚ ਪਹੁੰਚੇ ਹਾਂ, ਲੋਕ ਸਭਾ ਚੋਣਾਂ ਨੇ ਤਾਂ ਲੋਕਾਂ ਤੋਂ ਜਾਣਦੇ ਹਾਂ ਕਿ ਲੋਕਤੰਤਰ ਦੇ ਵਿੱਚ ਕਿਹੜੀ ਸਰਕਾਰ ਕਿਹੜੀ ਪਾਰਟੀ ਨੂੰ ਵਧੀਆ ਸਮਝਦੇ ਨੇ ਤੇ ਕਿਹੜੀ ਪਾਰਟੀ ਦੇ ਵਾਅਦੇ ਕੀਤੇ ਹਾਲੇ ਤੱਕ ਪੂਰੇ ਹੋਏ ਨੇ। ਗੱਲਬਾਤ ਕਰਦੇ ਹਾਂ, ਪਿੰਡ ਉੱਡਤ ਭਗਤ ਰਾਮ ਮਾਨਸਾ ਦਾ ਪਿੰਡ ਹੈ ਤੇ ਗੱਲਬਾਤ ਕਰਦੇ ਹਾਂ, ਬਾਬੇ ਸਾਡੇ ਨਾਲ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਲਾਲ ਸਿੰਘ ਹੈ ਜੀ।
ਕੀ ਨਾਮ ਹੈ ਜੀ? ਲਾਲ ਸਿੰਘ ਜੀ, ਕਿਵੇਂ ਦੇਖਦੇ ਹੋ ਫਿਰ, ਚੋਣਾਂ ਹੋ ਗਈਆਂ ਸ਼ੁਰੂ ਤੇ ਪ੍ਰਚਾਰ ਚੱਲ ਪਿਆ?
ਹਾਂਜੀ ਹਾਂਜੀ, ਬਹੁਤ ਚੱਲੀ ਜਾਂਦਾ, ਸਾਰੇ ਆਉਂਦੇ ਨੇ ਜੀ।
ਹੈ ਜੀ,
ਪਿੰਡਾਂ 'ਚ ਮਗਰ ਪਈ ਜਾਂਦੇ ਨੇ ਲੋਕ ਜੀ।
ਪਿੰਡਾਂ 'ਚ ਕਿਹਦੇ ਮਗਰ ਪੈ ਗਏ?
ਆ ਮੋਦੀ ਦੇ ਜੀ।
ਅੱਛਾ।
ਮੋਦੀ ਦੇ ਮਗਰ ਪੈਂਦੇ ਨੇ ਕਿ ਵਾਅਦੇ ਕਰ ਕਰਕੇ ਉੱਥੇ ਸਾਨੂੰ ਬਾਰਡਰਾਂ 'ਤੇ ਮਾਰੀ ਗਏ ਨੇ, ਕਿਸਾਨ ਮਰੀ ਗਏ ਨੇ ਉੱਥੇ ਜੀ।
ਅੱਛਾ ਜੀ।
ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ, ਕੁਛ ਨਹੀਂ ਦਿੱਤਾ, ਭੁੱਖੇ ਤਿਹਾਏ ਨੇ।
ਹੂੰ।
ਗੁਰਦੁਆਰਿਆਂ 'ਚ ਵੀ ਜਿਹੜਾ ਉਹ ਲੰਗਰ ਚੱਲਦਾ ਸੀ, ਹੁਣ ਉਹ ਵੀ ਲੰਗਰ ਬੰਦ ਕਰਤੇ। ਇਕੱਲੇ ਪੰਜਾਬ ਤੋਂ ਬਿਨਾਂ ਸਾਰੇ ਗੁਰਦੁਆਰਿਆਂ 'ਚੋਂ ਲੰਗਰ ਬੰਦ ਕਰਤੇ।
ਅੱਛਾ ਜੀ।
ਕਿਸਾਨ ਯੂਨੀਅਨ ਨੂੰ ਦੇਣੇ ਮੋਦੀ ਨੇ ਉਹ ਕਰਤਾ ਸਾਰਿਆਂ ਦਾ ਜੀ।
ਅੱਛਾ, ਕਿਹੜੀ ਪਾਰਟੀ ਨੂੰ ਸਹੀ ਸਮਝਦੇ ਹੋ ਹੁਣ ਤੱਕ?
ਅਸੀਂ ਤਾਂ ਅਕਾਲੀ ਪਾਰਟੀ ਨੂੰ ਸਹੀ ਸਮਝਦੇ ਹਾਂ, ਉਹਦੇ ਤੋਂ ਲਾ ਕੇ, ਪਹਿਲਾਂ ਤੋਂ ਲਾ ਕੇ ਜੀ, ਹੁਣ ਵੀ ਜੀ।
ਕਾਰਨ ਜੀ?
ਕਰਨ ਨੂੰ ਸਹੀ ਨੇ, ਜਿਹੜੀ ਗੱਲ ਕਹਿ ਕੇ ਜਾਂਦੇ ਨੇ, ਸੱਥ 'ਚ ਕਹਿਤੀ, ਕਿਤੇ ਕਹਿਤੀ, ਉਹ ਪੂਰੀ ਕਰਕੇ ਜਾਂਦੇ ਨੇ ਜੀ।
ਅੱਛਾ।
ਜਿੰਨੇ ਸਾਨੂੰ ਕਹਿ ਗਏ ਜੀ ਖਾਲ ਬਣਾਵਾਂਗੇ ਤੁਹਾਡੇ, ਤੁਹਾਡੇ ਸੂਏ ਪੱਕੇ ਕਰਾਂਗੇ, ਸਾਰੀਆਂ ਚੀਜ਼ਾਂ, ਬਿਜਲੀ ਉਹ ਕਰਾਂਗੇ, ਸਭ ਕੁਝ ਵਾਧੂ ਕਰਕੇ ਗਏ ਨੇ ਜੀ।
ਭਗਵੰਤ ਮਾਨ ਕਹਿੰਦਾ ਲੁੱਟਿਆ ਬਾਦਲਾਂ ਨੇ।
ਉਹਨੇ ਲੁੱਟਿਆ ਜੀ ਸਗੋਂ। ਉਹਦਾ ਉਹ ਬੈਠਾ ਕੇਜਰੀਵਾਲ ਅੰਦਰ ਬੈਠਾ, ਜਾ ਕੇ ਦੇਖੋ ਨਾ ਜੀ, ਲੁੱਟਣ ਵਾਲਾ ਫਿਰ ਜੋ ਸੁੱਚਾ ਸੀ ਉਹਨੂੰ ਛਡਾ ਲੈਣਾ।
ਹੂੰ, ਸਹੀ ਗੱਲ ਹੈ।
ਬਾਦਲ ਕੇ ਤਾਂ 50 ਫੜੇ ਸੀ, 50 ਦੇ 50 ਛੱਡੇਣਗੇ, ਕੋਈ ਸਾਬਤ ਨਹੀਂ ਹੋਇਆ ਕਿਸੇ ਤੋਂ, ਨਸ਼ਾ ਨਾ ਹੋਰ।
ਕਦੇ ਕਦੇ ਤਾਂ ਆਮ ਆਦਮੀ ਵਾਲੇ ਕਹਿੰਦੇ ਕਾਂਗਰਸ ਚੋਰ ਆ, ਕਦੇ ਕਹਿੰਦੇ ਅਕਾਲੀ ਦੇ ਚੋਰ ਆ।
ਗੱਪ ਮਾਰਦੇ ਨੇ ਬਿਲਕੁਲ, ਆਪ ਚੋਰ ਨੇ। ਉਹਨਾਂ ਸਾਹਮਣੇ ਤਾਂ ਆਪਣੇ ਅੰਦਰ ਬੈਠਾ, ਪਰ ਮੁੱਖ ਮੰਤਰੀ ਨੇ ਅਸਤੀਫਾ ਦੇ ਨਹੀਂ ਰਿਹਾ, ਮਹੀਨਾ ਹੋ ਗਿਆ। ਉਹਤੇ ਸਕੂਲਾਂ ਵਾਲੇ ਵਰਦੀਆਂ ਵਾਲੇ ਜਵਾਕ ਭੁੱਖੇ ਤੇ ਮਰਦੇ ਨੇ, ਪੜ੍ਹਾਈ ਖਰਾਬ ਹੋਈ ਜਾਂਦੀ ਆ, ਅੰਦਰ ਬੈਠਾ ਅਸਤੀਫਾ ਨਹੀਂ ਦਿੰਦਾ।
ਅੱਛਾ ਬਜ਼ੁਰਗੋ, ਕੀ ਨਾਮ ਹੈ ਜੀ?
ਮੱਖਣ ਸਿੰਘ ਜੀ।
ਕਿਵੇਂ ਦੇਖਦੇ ਹੋ, ਚੋਣਾਂ ਚੱਲ ਪਈਆਂ ਫਿਰ?
ਠੀਕ ਹੈ, ਵਧੀਆ।
ਆਈ ਜਾਂਦੇ ਆ?
ਆਈ ਜਾਂਦੇ ਜਾਈ ਜਾਂਦੇ।
ਪਹਿਲਾਂ ਆਏ ਆ ਕਦੇ?
ਕਦੇ ਨਾ ਕਦੇ 5-7 ਸਾਲ ਤੋਂ ਵੇਖ ਹੀ ਲੈਨੇ ਕਦੇ ਨੂੰ।
ਅੱਛਾ, ਬੀਬਾ ਆਏ ਆ ਕਦੇ?
ਹੂੰ।
5 ਸਾਲ ਰਹੇ ਆ ਇੱਥੇ।
ਮੇਰੀ ਵੇਖ ਚ ਦੋ ਵਾਰੀ ਆ ਗਈ ਵਿਚਾਰੀ।
ਅੱਛਾ, ਹੁਣ ਤਾਂ ਕੰਮ ਕਿਹੜੀ ਪਾਰਟੀ ਦਾ ਵਧੀਆ ਲੱਗਦਾ?
ਹੂੰ।
ਭਾਈ ਦੇਖੋ ਹੁਣ ਸਾਰੀਆਂ ਦਾ ਹੀ ਵਧੀਆ ਹੁੰਦਾ ਆਪਦੇ ਜਾਣੇ ਤਾਂ।
ਇੰਨਾ ਚਿਰ ਵੋਟਾਂ ਪਾਈਆਂ, ਜਿਵੇਂ ਹੁਣ ਮੰਨ ਲਓ ਵੀ ਸਾਰੀਆਂ ਪਾਰਟੀਆਂ ਕਹਿ ਦਿੰਦੀਆਂ ਵੀ 70 ਸਾਲ ਐਂ ਹੋ ਗਿਆ, ਐਂ ਹੋ ਗਿਆ, ਇੰਨਾ ਟਾਈਮ ਵੋਟਾਂ ਪਾਈਆਂ, ਕੋਈ ਪਾਰਟੀ ਦਾ ਕੰਮ ਨਹੀਂ ਵਧੀਆ ਲੱਗਿਆ ਕਿਸੇ ਦਾ ਇੱਕ ਦਾ?
ਭਾਈ ਵਧੀਆ ਹੀ ਹੈ, ਵਧੀਆ, ਮਾੜਾ ਕਿਹੜਾ ਕੰਮ ਆ?
ਕਿਹੜੀ ਦਾ ਵਧੀਆ ਲੱਗਿਆ?
ਹੁਣ ਸਮੇਂ ਵਾਲੀ ਦਾ ਵੀ ਠੀਕ ਹੈ।
ਅੱਛਾ, ਆਮ ਆਦਮੀ ਪਾਰਟੀ ਦਾ ਵੀ ਠੀਕ ਹੈ।
ਠੀਕ ਹੈ।
ਤੇ ਬਾਦਲ ਸਰਕਾਰ?
ਉਹ ਵੀ ਲੋਟ ਸੀ, ਬਾਦਲ ਸਾਹਿਬ ਵੀ ਬੜੇ ਅੱਛੇ ਸੀ।
ਅੱਛਾ, ਕਾਂਗਰਸ ਜੀ?
ਕਾਂਗਰਸ ਸਾਹਿਬ ਦੀ ਥਾਂ ਠੀਕ ਸੀ।
ਅੱਛਾ, ਤੇ ਹੁਣ ਸਾਰੇ ਵਰਤ ਕੇ ਦੇਖਣੇ ਫਿਰ?
ਨਹੀਂ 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 ਨਹੀਂ,
ਭਾਜਪਾ ਰਹਿ ਗਈ ਮਗਰ ਤਾਂ ਫਿਰ।
ਉਹ ਵੀ ਸਮਾਂ ਦੱਸੂ, ਬਾਕੀ ਇਕੱਲੇ ਮੇਰੇ ਨਾਲ ਕੀ ਹੈ ਯਾਰ, ਹੋਰ ਲੋਕ ਜਿਵੇਂ ਜਿਵੇਂ ਮਨਪਸੰਦ।
ਹਾਂ, ਇਹ ਵੀ ਗੱਲ ਹੈ। ਅੱਛਾ ਬਾਬਾ ਜੀ, ਲੋਕ ਸਿਆਣੇ ਹੋ ਗਏ ਪਹਿਲਾਂ ਨਾਲੋਂ? ਸਿਆਣੇ ਹੋ ਗਏ ਲੋਕ?
ਭਾਈ ਦੇਖੋ ਕੀ ਕਹਿ ਸਕਦੇ ਹਾਂ ਕਿਸੇ ਦੇ।
ਅੱਛਾ, ਮੁਫਤ ਚੀਜ਼ਾਂ ਚਾਹੀਦੀਆਂ ਨੇ ਕਿ ਰੁਜ਼ਗਾਰ?
ਮੁਫਤ ਵੀ ਚਾਹੀਦੀ ਹੈ ਬੇਟਾ।
ਅੱਛਾ।
ਜਿਹੜੀ ਚੀਜ਼ ਹੁਣ ਮੈਂ ਸਮੇਂ ਦੇ ਮੁਤਾਬਕ ਕੰਮ ਤਾਂ ਮੈਂ ਕਰ ਲਿਆ, ਹੁਣ ਤਾਂ ਫਿਰ ਮੇਰਾ ਤਾਂ ਮੁਫਤ ਦਾ ਹੀ ਸਮਾਂ ਹੈ।
ਅੱਛਾ, ਤੁਸੀਂ ਦੱਸੋ ਬਾਬਾ ਜੀ।
ਭਾਈ ਮੈਂ ਤਾਂ ਕਮਲਾ ਕਰਤਾ ਲੋਕਾਂ ਨੇ, ਮੈਂ ਤਾਂ ਸਿੱਧੀ ਗੱਲ ਦੱਸਦਾ।
ਕਿਵੇਂ ਜੀ, ਕਿਵੇਂ ਕੀ ਹੋ ਗਿਆ?
ਮੈਂ ਜੇ ਇੱਕ ਥਾਂ ਖੜ ਜਾਂਦਾ, ਮੇਰੇ ਉੱਤੇ 20 ਵੋਟ ਹੋ ਜਾਂਦੇ ਮੇਰੇ ਕੋਲ, ਚਹੇਡਾਂ ਵੀ ਛੱਡ ਲੜਨ ਤੁੱਕਰ ਜਾਂਦੇ।
ਕਿਉਂ ਕਿਹੜਾ ਕਰਦੇ ਹੋ? ਕਿਉਂ, ਗੱਲ ਕੀ ਹੋ ਗਈ ਹੈ ਜੀ?
ਗੱਲ ਤਾਂ ਬਸ ਆਹੀ, ਤੂੰ ਤੂੰ ਮੈਂ ਮੈਂ, ਉੱਤੇ ਵੋਟ ਹੋ ਜਾਂਦੇ, ਜੇ ਮੈਂ ਪਰੇ ਹੋ ਜਾਂਦਾ ਫੇਰ ਮੇਰੇ ਉੱਤੇ, ਜੇ ਮੈਂ ਪਰੇ ਹੋ ਜਾਂਦਾ ਫੇਰ ਮੇਰੇ ਉੱਤੇ।
ਕਿਹੜੀ ਪਾਰਟੀ ਵਧੀਆ ਲੱਗੀ ਤੁਹਾਨੂੰ?
ਮੈਨੂੰ ਤਾਂ ਆਹੀ ਵਧੀਆ ਲੱਗੀ।
ਆਮ ਆਦਮੀ। ਕਿਉਂ, ਕਾਰਨ ਕੀ ਹੈ?
ਹਾਂ, ਮੈਨੂੰ ਤਾਂ ਮੌਜ ਆ ਉਦੋਂ ਦੀ ਜਿੱਦਣ ਦੀ ਆਈ ਹੈ।
ਕੀ ਮੌਜ ਕਰਤੀ ਤੁਹਾਨੂੰ ਇਹ ਜੀ?
ਬਥੇਰੀ ਵਧੀਆ ਮੌਜ ਹੈ।
ਕਾਦੀ ਮੌਜ ਹੋਈ ਹੈ?
ਕੰਮ ਨਹੀਂ ਕਰਨਾ ਪੈਂਦਾ, ਵਿਹਲੇ ਰਹਿੰਦੇ ਆ, ਪਿਲਸਣ ਵੱਜ ਗਈ, ਹੋਰ ਤੈਨੂੰ ਕੀ ਦੱਸੀਏ।
ਤਾਂ ਬਾਬੇ ਕਹਿੰਦੇ ਵੀ ਮੌਜ ਬੰਨਤੀ, ਕੁਛ ਕਹਿੰਦੇ ਅਕਾਲੀ ਦਲ ਨੇ ਮੌਜ ਬੰਨਤੀ, ਕਾਰਨ ਕੀ ਆ?
ਇਹ ਤਾਂ ਸ਼ੁਰੂ ਤੋਂ ਹੀ ਜਦੋਂ ਦਾ ਇਹ ਸਾਜਿਆ ਦੇਸ਼, ਉਦੋਂ ਤੋਂ ਹੀ ਬੇਅਕਲ ਟੋਲਾ ਸਾਰਾ।
ਗੱਲਾਂ 'ਚ ਆ ਜਾਂਦੇ ਆ।
ਗੱਲਾਂ 'ਚ ਕੋ ਆ ਜਾਂਦੇ ਆ, ਜਦੋਂ ਕਿਸੇ ਨੂੰ ਅਕਲ ਹੀ ਨਹੀਂ ਹੈ। ਕਿੱਥੇ ਦੁਨੀਆ ਕਿਤੇ ਦੀ ਕਿਤੇ ਵਗ ਗਈ, ਇਹ ਇੱਥੇ ਹੀ ਫਿਰਦੇ ਨੇ।
ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਕੋਈ ਵੀ ਨਹੀਂ ਵਧੀਆ ਲੱਗਦੀ।
ਕੋਈ ਵੀ ਨਹੀਂ ਵਧੀਆ ਲੱਗਦੀ। ਅੱਛਾ, ਮੈਨੂੰ ਇਹ ਦੱਸੋ ਵੀ ਬਾਬਾ ਕਹਿੰਦਾ ਵੀ ਮੁਫਤ ਵੀ ਚਾਹੀਦਾ ਤੇ ਰੁਜ਼ਗਾਰ ਵੀ ਚਾਹੀਦਾ, ਤੁਸੀਂ ਦੱਸੋ ਮੁਫਤ ਚਾਹੀਦਾ ਜਾਂ ਰੁਜ਼ਗਾਰ?
ਮੁਫਤ ਬਿਲਕੁਲ ਨਹੀਂ ਚਾਹੀਦਾ, ਚਾਹੀਦਾ ਨਹੀਂ ਮੁਫਤ।
ਵੀ ਰੁਜ਼ਗਾਰ ਚਾਹੀਦਾ? ਵੀ ਰੁਜ਼ਗਾਰ ਹੋਣਾ ਚਾਹੀਦਾ।
ਰੁਜ਼ਗਾਰ ਹੁਣ ਇੰਨੀ ਆਬਾਦੀ ਵੱਧ ਗਈ, ਕਿਹਨੂੰ ਕਿਹਨੂੰ ਦੇਈ ਜਾਣਗੇ ਰੁਜ਼ਗਾਰ? ਹੁਣ ਸਾਰਿਆਂ ਨੂੰ ਰੁਜ਼ਗਾਰ ਦੇ ਦੇਣਗੇ।
ਪੰਜਾਬ 'ਚ ਇੰਡਸਟਰੀਆਂ ਕਿਉਂ ਨਹੀਂ ਲੱਗਦੀਆਂ, ਕਾਰਨ ਕੀ ਸਮਝਦੇ ਹੋ?
ਇੰਡਸਟਰੀਆਂ ਦਾ ਸੈਂਟਰ ਵਾਲੇ ਈਰਖਾ ਕਰਦੇ ਆ ਪਹਿਲਾਂ ਤੋਂ ਇਹਨਾਂ ਨਾਲ।
ਅੱਛਾ, ਬਾਈ ਜੀ, ਕਿਵੇਂ ਦੇਖਦੇ ਹੋ ਚੋਣਾਂ ਸ਼ੁਰੂ ਹੋਈਆਂ, ਪ੍ਰਚਾਰ ਕਰਨ ਲੱਗੇ,
ਹਾਂਜੀ, ਪ੍ਰਚਾਰ ਤਾਂ ਜ਼ੋਰਾਂ ਤੇ ਹੈ।
ਕੀ ਲੱਗਦਾ? ਅੱਛਾ, ਕੀ ਲੱਗਦਾ ਫਿਰ,
ਲੱਗਦਾ ਦੇਖੋ ਜਿੱਧਰ ਨੂੰ ਲੋਕ ਵੱਧ ਵੋਟਾਂ ਪਾ ਦੇਣਗੇ ਉਹ ਜਿੱਤ ਜਾਣਗੇ।
ਕਿਹੜੀ ਪਾਰਟੀ ਵਧੀਆ ਲੱਗਦੀ ਬਾਈ?
ਕੋਈ ਵਧੀਆ ਨਹੀਂ ਲੱਗਦਾ, ਕੋਈ ਵੀ ਨਹੀਂ ਵਧੀਆ, ਸਾਰਿਆਂ ਨੂੰ ਇੱਕੋ ਜਿਹੇ।
ਹੈ ਕਿਉਂ, ਸਾਰੇ ਇੱਕੋ ਹੀ ਸਮਝਦੇ ਹੋ? ਗੱਲਾਂ 'ਚ ਤਾਂ ਨਹੀਂ ਆਉਂਦੇ ਐਤਕੀ?
ਨਹੀਂ ਨਹੀਂ,
ਕਿਵੇਂ ਸਿਆਣੇ ਹੋ ਗਏ ਬਾਈ ਲੋਕ ਇੰਨੇ?
ਲੋਕਾਂ ਦਾ ਸਾਰਿਆਂ ਤੋਂ ਵਿਸ਼ਵਾਸ ਉੱਠ ਗਿਆ।
ਕਿਹੜੀਆਂ ਗੱਲਾਂ ਕਰਕੇ?
ਗੱਲਾਂ ਮੁੱਦੇ ਤਾਂ ਵੈਸੇ ਤੇ ਵੈਸੇ ਹੀ ਨੇ, ਕਿਸਾਨੀ ਮੁੱਦਾ ਵੈਸੇ ਹੀ ਹੈ।
ਹੂੰ
ਪਹਿਲਾਂ ਸਾਲ ਉੱਥੇ ਬਹਿ ਕੇ ਆ ਗਏ, ਹੁਣ ਦੁਬਾਰੇ ਮੋਰਚਾ ਲੱਗ ਰਿਹਾ, ਕੋਈ ਹੋਇਆ ਹੱਲ?
ਹੂੰ ਹੂੰ
ਮੋਦੀ ਸਰਕਾਰ ਤਿੰਨ ਬਿੱਲ ਵਾਪਸ ਲੈ ਲਏ, ਦੁਬਾਰੇ 2020 ਬਿਜਲੀ ਬਿੱਲ ਦੁਬਾਰੇ ਫੇਰ ਲਾਗੂ ਕਰ ਰਹੀ ਹੈ।
ਹੂੰ ਅੱਛਾ, ਤੇ ਜੇ ਆਪਾਂ ਮਤਲਬ ਕਾਂਗਰਸ ਤੇ ਅਕਾਲੀ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਤਿੰਨੇ ਮਤਲਬ ਰਾਜ ਕਰ ਚੁੱਕੇ ਆ ਪੰਜਾਬ 'ਚ, ਇੱਕ ਰਾਜ ਕਰ ਰਹੀ ਹੈ, ਤਾਂ ਕਿਹੜੀ ਦਾ ਕੰਮ ਵਧੀਆ ਲੱਗਦਾ?
ਹਾਂਜੀ, ਕੋਈ ਖਾਸ ਨਹੀਂ ਜੀ ਤਿੰਨਾਂ ਚੋਂ ਹੀ। 5 ਸਾਲ ਕੈਪਟਨ ਰਹਿ ਗਿਆ, ਸਾਡੇ ਕੁਝ ਵੀ ਨਹੀਂ ਹੋਇਆ।
ਅੱਛਾ।
ਆਹ ਕੀ ਕਹਿਣਾ, ਇੱਕ ਦੋ ਗਲੀਆਂ ਬਣ ਗਈਆਂ ਹੁਣ।
ਹੂੰ ਹੂੰ
ਕੋਈ ਪਸ਼ੂ ਡਿਸਪੈਂਸਰੀ ਨਹੀਂ, ਕੋਈ ਸਿਹਤ ਸਹੂਲਤ ਨਹੀਂ ਸਾਡੇ ਪਿੰਡ 'ਚ, ਕੋਈ ਪੀਣ ਵਾਲੇ ਪਾਣੀ ਬਾਰੇ ਨਹੀਂ ਕੋਈ ਜ਼ਿਆਦਾ ਵਧੀਆ।
ਹੂੰ ਸਰਪੰਚ ਨੇ ਕੀਤਾ ਨਹੀਂ ਕੰਮ?
ਨਾਲੇ ਸਰਬਸੰਮਤੀ ਨਾਲ ਬਣਿਆ ਸੀ।
ਅੱਛਾ, ਫਿਰ ਵੀ ਕੰਮ ਨਹੀਂ ਕਰਿਆ?
ਕੋਈ ਖਾਸ ਨਹੀਂ ਨਾ।
ਅੱਛਾ, ਕਿਹੜੀ ਪਾਰਟੀ ਵਧੀਆ ਲੱਗਦੀ ਹੈ ਬਾਈ ਜੀ?
ਨਹੀਂ, ਪਾਰਟੀ ਠੀਕ ਹੈ ਖੈਰ, ਜਿਹੜੀ ਸਮੇਂ ਦੀ ਸਰਕਾਰ ਹੈ ਉਹ ਵੀ ਠੀਕ ਹੈ ਕੁਛ ਵੀ ਜਮਾ।
ਹੂੰ
ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵੀ ਜਮਾ ਖੁਸ਼ ਤਾਂ ਇੱਕ ਪਿਓ ਤੋਂ ਪੁੱਤ ਨਹੀਂ, ਜਿਵੇਂ ਸਭ ਕੁਛ ਦੇਤਾ ਪਿਓ ਨੇ ਪੁੱਤ ਨੂੰ, ਉਹ ਵੀ ਆਪਦੇ ਪਿਓ ਤੋਂ ਖੁਸ਼ ਨਹੀਂ ਹੈਗਾ।
ਹੂੰ ਹਾਂ ਵੀ ਸੰਤੁਸ਼ਟੀ ਤਾਂ ਨਹੀਂ ਹੁੰਦੀ। ਸਹੀ ਹੈ,
ਤੇ ਫਿਰ ਸਰਕਾਰਾਂ ਤੋਂ ਤਾਂ ਬਹੁਤ ਵੱਡੀ ਗੱਲ ਹੈ, ਇਹ ਤੋਂ ਆਪਾਂ ਜਮਾ ਖੁਸ਼ ਤਾਂ ਹੋ ਹੀ ਨਹੀਂ ਸਕਦੇ।
ਠੀਕ ਹੈ।
ਇੱਕ ਤਾਂ ਮੈਂ ਮੁਫਤ ਦੇ ਬਹੁਤ ਖਿਲਾਫ ਹਾਂ ਵੀ ਮੁਫਤ ਦਾ ਕੁਛ ਵੀ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਮਿਲ ਜਾਣ।
ਹੂੰ ਰੁਜ਼ਗਾਰ
ਜਿਵੇਂ ਕੋਈ ਸਾਡੇ ਫਸਲਾਂ ਦੇ ਰੇਟ ਹੈ, ਜਿਵੇਂ ਜਿਹੇ ਜੀ ਮਹਿੰਗਾਈ ਵਧੀ ਹੈ, ਫਸਲਾਂ ਦੇ ਰੇਟ ਕਿਉਂ ਨਹੀਂ ਵਧੇ?
ਬਿਲਕੁਲ।
ਤੇ ਜਿਵੇਂ ਹੁਣ ਮੰਨ ਲਓ ਸਾਨੂੰ ਫ੍ਰੀ ਬਿਜਲੀ ਦਾ ਵੀ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੈਗਾ।
ਹੂੰ
ਅਸੀਂ ਤਾਂ ਕਹਿੰਦੇ ਆ ਵੀ ਸਾਡੀ ਚੀਜ਼ ਦਾ ਸਾਨੂੰ ਮੁੱਲ ਮਿਲੇ ਤੇ ਅਸੀਂ ਹਰੇਕ ਚੀਜ਼ ਦਾ ਦਈਏ ਮੁੱਲ, ਜੇ ਕੋਈ ਚੀਜ਼ ਵਰਤਦੇ ਆ ਤਾਂ, ਚਾਹੇ ਕੋਈ ਬਿਜਲੀ ਹੈ।
ਧਰਮ ਦੇ ਨਾਂ ਤੇ ਰਾਜਨੀਤੀ ਸਹੀ ਹੈ?
ਬਿਲਕੁਲ ਗਲਤ ਹੈ ਜੀ, ਬਿਲਕੁਲ ਗਲਤ,
ਹਾਂਜੀ, ਹੋਣੀ ਤਾਂ ਨਹੀਂ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਫਿਰ ਮਤਲਬ ਐਤਕੀ ਲੋਕ ਸਿਆਣੇ ਤਾਂ ਹੋ ਗਏ।
ਹਾਂ, ਕੁਛ ਨਾ ਕੁਛ ਅਕਲ ਤਾਂ ਆਉਂਦੀ ਹੈ
ਕਿਵੇਂ ਆਈ ਅਕਲ ਫਿਰ?
ਠੋਕਰਾਂ ਖਾ ਕੇ, ਕਿਉਂ ਠੋਕਰਾਂ ਉਹਦੇ ਦੀਆਂ ਵੱਜੀ ਜਾਂਦੀਆਂ, ਠੋਕਰਾਂ ਖਾ ਕੇ ਅਕਲ ਆਉਂਦੀ ਹੈ, ਹੋਰ ਕੋਈ ਬਦਾਮ ਖਾ ਕੇ ਤਾਂ ਆਉਂਦੀ ਨਹੀਂ।
ਹੂੰ ਅੱਛਾ, ਲੋਕ ਲਾਰਿਆਂ 'ਚ ਤਾਂ ਨਹੀਂ ਆਉਂਦੇ ਇਸ ਵਾਰ?
ਨਹੀਂ, ਲਾਰਿਆਂ 'ਚ ਤਾਂ ਲੋਕ ਆ ਹੀ ਜਾਂਦੇ ਐ, ਐਂ ਤਾਂ ਫਿਰ ਵੋਟ ਹੀ ਨਹੀਂ ਪੈਣੀ ਕਿਸੇ ਨੂੰ, ਕਿਉਂਕਿ ਸਾਰੀਆਂ ਪਾਰਟੀਆਂ ਹੀ ਲਾਰੇ ਲਾਉਂਦੀਆਂ।
ਹੂੰ ਅੱਛਾ, 5 ਸਾਲ ਬੀਬਾ ਰਹੇ ਇੱਥੇ, ਐਮਪੀ ਆਏ ਆ ਕਦੇ?
ਨਾ, ਇੱਕ ਵਾਰੀ ਆਏ ਆ, ਹੁਣ 10 ਕੁ ਦਿਨ ਹੋ ਗਏ।
ਆਏ ਸੀ 5 ਸਾਲਾਂ 'ਚ ਪਹਿਲਾਂ ਆਏ ਨਹੀਂ ਕਦੇ?
ਉਹਦੇ ਸਾਡੇ ਪਿੰਡੋਂ ਮੁੰਡੇ ਸਵਾਲ ਸਵੂਲ ਪੁੱਛਣ ਲੱਗ ਗਏ, ਫਿਰ ਭੱਜ ਗਏ।
ਭੱਜ ਗਏ? ਕੀ ਸਵਾਲ ਕਰਤਾ ਇਹ ਜਿਹਾ?
ਬਸ ਹੁੰਦੇ ਹੀ ਨੇ ਜਿਹੜੇ ਕੋਈ ਚਾਰ ਸਵਾਲ ਹੈ, ਉਸ ਤੋਂ ਬਾਅਦ ਫਿਰ ਚਲੇ ਗਏ।
ਹੂੰ ਕਿਉਂ ਮਤਲਬ ਹੁਣ ਤਾਂ ਸਮਾਂ ਲੋਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਸਮਝਣ ਦਾ, ਸੁਣਨ ਦਾ, ਫਿਰ ਉਹਨਾਂ ਲੋਕਾਂ ਦੀਆਂ ਗੱਲਾਂ ਕਿਉਂ ਨਹੀਂ ਸੁਣਦੇ?
ਗੱਲਾਂ ਤਾਂ ਜੀ ਬਾਹਲੀਆਂ ਗੱਲਾਂ ਹੁਣ, ਗੱਲਾਂ ਤਾਂ ਹੁਣ ਤੇਰੀਆਂ ਗੱਲਾਂ ਮੈਂ ਉਹਨਾਂ ਚਿਰ ਸੁਣੂੰਗਾ ਜਿੰਨਾ ਚਿਰ ਤੂੰ ਮੈਨੂੰ ਕੋਈ ਚੁੱਭਵੀਂ ਗੱਲ ਨਹੀਂ ਕਹੇਗਾ।
ਬਿਲਕੁਲ।
ਜਦੋਂ ਤੂੰ ਮੇਰੇ ਖਿਲਾਫ ਜਾਂ ਕੋਈ ਗੱਲ ਮੇਰੀ ਚੁੱਭਵੀਂ ਗੱਲ ਮੈਨੂੰ ਕਹੇਗਾ, ਮੈਂ ਪਰਾਂ ਹੋ ਜੂ।
ਅੱਛਾ, ਤਾਂ ਕਰਕੇ ਪਾਸੇ ਹੋਏ ਆ।
ਹਾਂ।
ਬਾਈ ਨੇ ਗੱਲ ਵੀ ਸਿਰੇ ਹੀ ਲਾਤੀ ਜਮਾ, ਕਹਿੰਦਾ ਵੀ ਚੁੱਭਵੀਂ ਗੱਲ ਹੋਊਗੀ ਤਾਂ ਫਿਰ ਤਾਂ ਹੀ ਪਾਸੇ ਹੋ ਜਾਂਦੇ ਆ। ਮਹਿੰਦਰ ਜੀ, ਕਿਵੇਂ ਦੇਖਦੇ ਹੋ?
ਉਹ ਪਹਿਲਾਂ ਦੱਸ ਕੇ ਹਟਿਆ ਬਾਈ ਜੀ।
ਅੱਛਾ, ਕਿਵੇਂ ਦੇਖਦੇ ਹੋ ਹੁਣ ਫਿਰ ਵੋਟਾਂ ਆ ਗਈਆਂ, ਲੀਡਰ ਆਉਣ ਲੱਗੇ?
ਮੇਰੀ ਗੱਲ ਤਾਂ ਸੁਣੋ ਇੱਕ ਮਿੰਟ। ਮੈਂ ਤਾਂ ਨਾ ਜਿੱਦੇ ਕੋਈ ਆਇਆ ਨਾ ਮੈਂ ਦੇਖਾਂ, ਮੈਂ ਆਪਾਂ ਖੇਤ ਹੁੰਦਾ ਸਾਰਿਆਂ ਨੂੰ ਪੁੱਛ ਲਓ, ਮੈਂ ਕਦੇ ਬਿਲਕੁਲ ਨਹੀਂ ਆਇਆ।
ਹੂੰ ਅੱਛਾ, 70 ਸਾਲਾਂ 'ਚ ਮਤਲਬ ਕਹਿ ਸਕਦੇ ਆ ਵੀ ਵੋਟਾਂ ਪਾਈਆਂ, ਇੰਨਾ ਟਾਈਮ ਸਰਕਾਰਾਂ ਬਣਾਈਆਂ, ਐਮਪੀ ਵੀ ਬਣਾਏ, ਐਮਐਲਏ ਵੀ ਬਣਾਏ, ਕੋਈ ਵਧੀਆ ਲੱਗਿਆ ਕਿਸੇ ਨੇ ਕੰਮ ਕੀਤਾ?
ਹਾਂ, ਵੋਟਾਂ ਹੋਣੀ। ਜੇ ਆਪ ਵਧੀਆ ਲੱਗਦਾ ਹੁੰਦਾ ਭਲਾ ਇੱਥੇ ਹੀ ਨਾ ਆਇਆ ਕਰੀਏ
ਹਾਂ, ਸਹੀ ਗੱਲ ਹੈ। ਕੰਮ ਕੀਤਾ ਕਿਸੇ ਨੇ ਹੁਣ ਤਾਈਂ?
ਤਾਂ ਹੀ। ਯਾਰ ਮੈਥੋਂ ਕੋਈ ਗਾਲਾਂ ਦਵਾਉਂਦਾ ਯਾਰ, ਮੈਥੋਂ ਸੁਆਹ ਕਰਿਆਗਾ।
ਹੈ?
ਆਹ ਸਾਡੀ ਬੀਜ ਜਾ ਕੇ ਦੇਖ ਲਓ।
ਅੱਛਾ ਅੱਛਾ, ਕੀ ਕੀ ਕੰਮ ਰਹਿੰਦੇ ਆ ਬਾਬਾ ਪਿੰਡਾਂ 'ਚ?
ਬਾਈ ਚੱਲਦਾ ਗੱਲ
ਪਿੰਡ 'ਚ, ਇਹ ਪਿੰਡ ਦੀ ਗੱਲ ਕਰਦੇ ਆ, ਕੀ ਕੀ ਕੰਮ ਰਹਿੰਦੇ ਨੇ?
ਇੱਥੇ ਨਹੀਂ ਕੰਮ ਕਿਵੇਂ
ਵੀ ਕੋਈ ਜਿਹੜੀਆਂ ਜ਼ਰੂਰਤਾਂ ਨੇ, ਕਿਹੜੀਆਂ ਕਿਹੜੀਆਂ ਲੋੜਾਂ ਨੇ ਜਿਹੜੀਆਂ ਪਿੰਡ 'ਚ ਨਹੀਂ ਹੈਗੀਆਂ?
ਸਾਡੇ ਕੋਈ ਹੈ ਹੀ ਨਹੀਂ। ਜਾ ਕੇ ਸਾਰੇ ਟੋਬੇ ਰੋਕ ਪਏ ਇਹੋ ਜਿਹੇ ਲੋਕ ਸਾਡੇ।
ਹੂੰ
ਬਟ ਕਿੰਨੀਆਂ 70 ਨਾ ਕਾਇ ਕਿੱਲੇ ਨਾ 70 80 ਕਨਾਲ ਜਿਹੜਾ ਸਾਰੇ ਰੁਕੇ ਪਏ ਨਾ
ਅੱਛਾ।
ਆਹ ਸਾਰੇ ਜਿੰਨੇ ਵੀ ਹਨ, ਅਤੇ ਕੋਈ ਕਿਸੇ ਨੇ ਕੋਈ ਕੱਖ ਕਰਨਾ ਨਹੀਂ।
ਹੂੰ ਹੂੰ
ਜੇ ਕਿਸੇ ਨੂੰ ਬਾਹਲੀ ਗੱਲ ਜੇ ਕਹੀ ਨੇ ਫਲਾਨਾ ਜਾਂਗੇ ਇਹਦੇ ਮੰਗਾ ਜਾਂਗੇ, ਸਭ ਕੁਛ ਮਰੀ ਜਾਂਦੇ ਨੇ।
ਅੱਛਾ, ਮੁਫਤ ਚਾਹੀਦਾ ਜਾਂ ਰੁਜ਼ਗਾਰ?
ਯਾਰ ਮੁਫਤ ਤੋਂ ਕੀ ਕਰਾਉਂਗੇ?
ਹੂੰ
ਮੁਫਤ ਚੰਬਲ ਗਏ, ਚੰਬਲ ਗਏ ਸਗੋਂ ਬੁੜੀਆਂ ਨੇ 10 ਇੱਥੇ ਜਾਣਗੀਆਂ, ਕਿਸੇ ਦਿਹਾੜੀ ਦੇ ਨਹੀਂ ਜਾਣਾ ਜਾ ਕੇ।
ਹੂੰ ਹੂੰ
ਤੁਹਾਨੂੰ ਪਤਾ ਹੀ ਹੈ ਕੀ ਹੁੰਦਾ, 5 ਮਿੰਟਾਂ ਇਹਨੇ ਕਰਾਇਆ ਨਹੀਂ, ਆਪਾਂ ਨੂੰ ਕੋਈ ਲੈਣੀ ਦੇਣੀ ਨਹੀਂ।
ਹੂੰ ਉਹ ਫ੍ਰੀ ਸੇਵਾ ਸਹੀ ਹੈ?
ਉਹ ਕੀ ਚੰਗੀ ਗੱਲ ਹੈ? ਨਾ,
ਗਲਤ ਹੈ ਉਹ?
ਗਲਤ ਹੈ। ਕਿ ਪਤੰਦਰ ਆਪ ਕਰਾਂਗੇ ਕੀ ਜਦੋਂ ਫਰੀ ਫਰੀ ਝਾਕੀ ਕਿ ਰੱਬ ਨੇ ਦਿੱਤੇ ਨੇ, ਆਪਣੇ ਹੱਥ ਦਿੱਤੇ ਨੇ ਯਾਰ।
ਵੀ ਕੰਮ ਕਰਕੇ ਖਾ ਲਓ, ਵੀ ਸਾਰੀਆਂ ਚੀਜ਼ਾਂ ਬੰਦਾ ਖਰੀਦ ਸਕਦਾ ਕਮਾ ਕੇ।
ਕੰਮ ਕਰਕੇ ਖਾਓ, ਸਭ ਕੁਝ ਹੋ ਸਕਦਾ।
ਤੇ ਬਾਈ ਹੋਰ ਵੀ ਬੈਠੇ ਲਾਰੇ ਤੇ ਸਿਆਣੇ ਨਹੀਂ ਹੋਏ ਲੋਕ।
ਆਉਣਗੇ ਹੁਣ ਸਾਰੇ। ਹਾਂ, ਸਿਆਣੇ ਅੱਧ ਪਚੱਧ ਤੱਕ 2-4% ਹੋਏ ਆ, ਦੂਜੇ ਤਾਂ ਉਹੀ ਮੂਡ ਮਾਤੀ ਆ, ਉਹੀ ਹੈ ਬੜਿਆ ਹੋਇਆ ਜਿਹਦੇ ਜਿਹੜਾ ਉਹੀ।
ਅੱਛਾ ਅੱਛਾ, ਕਿਹੜੀ ਕਿਹੜੀ ਪਾਰਟੀ ਨੇ ਠੱਗਿਆ ਪੰਜਾਬ ਨੂੰ ਸਹੀ ਹੁਣ ਤੱਕ ਹੈ?
ਬਾਦਲਾਂ ਨੇ, ਬਾਦਲਾਂ ਨੇ ਸਾਰਾ ਕੁਝ ਹੀ ਖਾ ਲਿਆ।
ਕਿਉਂ?
ਉਹ ਜੱਟ ਰੋਟੀ ਖਾਂਦਾ ਹੁੰਦਾ, ਕੁੱਤੇ ਨੂੰ ਬੁਰਕੀ ਸਿੱਟ ਦਿੰਦਾ, ਉਹ ਪੂਛ ਮਾਰੀ ਜਾਂਦਾ।
ਅੱਛਾ
ਆਹ ਬੁਰਕੀਆਂ ਸਿੱਟੀਆਂ ਹੋਈਆਂ, ਉਹਨਾਂ ਤੇ ਪੂਛ ਮਾਰੀ ਜਾਂਦੇ ਆ।
ਅੱਛਾ ਅੱਛਾ,
ਹਾਂ, ਰੋਟੀਆਂ ਆਪ ਖਾ ਕੇ ਬੁਰਕੀ,
ਉਹ ਕਹਿੰਦੇ ਆਮ ਆਦਮੀ ਵਾਲੇ ਨੇ ਲੁੱਟਿਆ
ਕਿਸੇ ਨੇ ਵੀ ਆ ਬੁਰਕੀ, ਜਿਹਨੂੰ ਬੁਰਕੀ ਮਿਲ ਜਾਂਦੀ ਆ, ਉਹ ਪੂਛ ਮਾਰੀ ਜਾਂਦਾ ਹੈ। ਤੇ ਖਾ ਖਾ ਆਪ ਰੋਟੀਆਂ ਆਪ ਖਾ ਜਾਂਦੇ ਸਾਰੀਆਂ।
ਵੀ ਸਾਰੀਆਂ ਇੱਕੋ ਜਿਹੀਆਂ ਪਾਰਟੀਆਂ। ਇਹ ਲੋਕਾਂ ਨੂੰ ਕੀੜੇ ਮਕੌੜੇ ਕਿਉਂ ਸਮਝਦੇ ਆ?
ਕੀੜੇ ਮਕੌੜੇ ਬਣਾਏ ਹੋਏ ਆ ਲੋਕ, ਬੁੱਧੂ ਬੁੱਧੂ ਬਣਾਏ ਆ ਲੋਕ ਆਪੇ।
ਹੈ ਜੀ? ਅੱਛਾ, ਹੁਣ ਸਿਆਣੇ ਹੋਏ ਆ ਬਾਬਾ?
ਬਦਲ ਕੇ ਤਾਂ ਦੇਖੋ, ਇੱਕ ਫਸਲ ਨਹੀਂ ਹੁੰਦੀ ਦੂਜੀ ਬੀਜ ਲਓ, ਦੂਜੀ ਨਹੀਂ ਹੁੰਦੀ ਦੂਜੀ ਬੀਜ ਲਓ।
ਹਾਂ, ਹੁਣ ਤੀਸਰੀ ਫਸਲ ਤੋਂ ਬਾਅਦ ਤਾਂ ਭਾਜਪਾ ਰਹਿ ਗਈ
ਹਾਂ, ਭਾਜਪਾ ਤਾਂ ਕਦੇ ਵੀ ਨਹੀਂ, ਉਹ ਤਾਂ ਕਾਲੰਗਾਰੀ ਆ ਤਾਂ।
ਹੈ।
ਹਾਂ, ਉਹ ਨਹੀਂ ਲਿਆਉਣੀ।
ਅੱਛਾ, ਉਹ ਨਹੀਂ ਲਿਆਉਣੀ। ਅੱਛਾ, ਕਿਸਾਨਾਂ ਦੇ ਜ਼ਿੰਮੇਵਾਰ ਕਿਹੜੀ ਪਾਰਟੀ ਨੂੰ ਸਮਝਦੇ ਹੋ?
ਦੋਨਾਂ ਨੂੰ, ਬਾਦਲ ਕੇ ਤੇ ਬੀਜੇਪੀ ਵਾਲੇ।
ਕਿਹੜੀ ਕਿਹੜੀ? ਕਿਉਂ?
ਕਿਉਂ ਹਰਸਿਮਰਤ ਵਿੱਚ ਸੀ ਉਦੋਂ ਕਾਨੂੰਨ ਬਣਾਉਣ 'ਚ, ਉੱਥੇ ਵਿਰੋਧ ਨਾ ਕੀਤਾ ਉਹਨੇ।
ਅੱਛਾ ਅੱਛਾ, ਹੂੰ,
ਇੱਥੇ ਆ ਕੇ ਬੋਲੀ ਜੀ ਕਿ ਭਾਈ ਤੂੰ 15 ਸਾਲ ਪਹਿਲਾਂ ਚਿੱਟਾ ਹੈਗਾ ਸੀ, ਇੱਥੇ ਮੁੰਡਾ ਹੱਥ ਖੜ ਕੇ ਕਹਿੰਦਾ ਮੈਂ ਖਾਂਦਾ ਰਿਹਾ।
ਅੱਛਾ
ਹਾਂ, ਹੁਣ ਉਹਨੇ ਅੰਮ੍ਰਿਤਸਰ, ਹੁਣ ਉਹਨੇ ਅੰਮ੍ਰਿਤਸਰ ਕਰਕੇ ਆਹ 15 ਦਿਨ ਪਹਿਲਾਂ।
ਵੀ ਮੂੰਹ ਤੇ ਜਵਾਬ ਦੇ ਮੂੰਹ ਤੇ ਜਵਾਬ। ਕਿੰਨੇ ਚਿਰ ਪਹਿਲਾਂ ਦੀ ਗੱਲ ਹੈ? 15 ਦਿਨ ਪਹਿਲਾਂ ਪਿੰਡ 'ਚ ਮੀਟਿੰਗ ਸੀ।
ਹਾਂ, ਇੱਥੇ ਆਈ ਸੀ ਧਾਈ 'ਚ, ਤੇ ਉਹ ਹਾਂ ਕਹਿੰਦੀ 15 ਸਾਲ ਪਹਿਲਾਂ ਕਿੱਥੇ ਚਿੱਟਾ ਸੀ, ਉਹ ਕਹਿੰਦਾ ਮੈਂ ਖਾਂਦਾ ਰਿਹਾ।
ਅੱਛਾ, ਤੇ ਮੁੰਡਾ ਖੜਾ ਹੋ ਗਿਆ। ਅੱਛਾ, ਮੂੰਹ ਤੇ ਜਵਾਬ ਦੇਤਾ।
ਹਾਂ ਹਾਂ, ਜਮਾ ਮੂੰਹ ਤੇ। ਹਾਂ, ਤਾਂ ਭੱਜ ਗਈ ਫਿਰ।
ਲੱਗਦਾ ਨਹੀਂ ਵੀ ਮੂੰਹ ਤੇ ਜਵਾਬ ਦੇਣੇ ਬਣਦੇ, ਕਿਉਂਕਿ ਲੋਕਾਂ ਨਾਲ ਵਾਅਦੇ ਤਾਂ ਸਾਹਮਣੇ ਕਰਦੇ ਇਹ
ਹਾਂ ਹਾਂ, ਉਹ ਮੂੰਹ ਤੇ ਜਮਾ ਸਵਾਲ ਪੁੱਛਣੇ ਚਾਹੀਦੇ ਆ।
ਵੀ ਕਦੇ ਪੁੱਛਣੇ ਚਾਹੀਦੇ ਹਨਾ।
ਹਾਂ, ਪਰ ਜਦੋਂ ਸਵਾਲ ਪੁੱਛਣ ਲੱਗੇ ਭੱਜ ਗਈ।
ਸੰਗ ਜਾਂਦੇ ਆ ਲੋਕ, ਪਤਾ ਨਹੀਂ ਕਿਉਂ, ਹੱਕਾਂ ਦੀ ਗੱਲ ਹੁੰਦੀ ਹੈ ਜਦੋਂ, ਹਨਾ।
ਹਾਂ ਹਾਂ, ਐਂ ਹੁੰਦਾ। ਕਿਹੜਾ ਤੇ ਭੁੰਦੜਾ ਆਇਆ ਅੱਗੇ ਖਾਲ ਆਹੋ ਕਰਨੀ ਸੀ, ਰਿਪੇਅਰ ਕਰਨੀ ਸੀ।
ਹੂੰ ਹੂੰ
ਕਹਿੰਦਾ ਕਮੇਟੀ ਬਣਾਓ। ਮੈਂ ਕਮੇਟੀ ਤਾਂ ਬਣੀ ਹੋਈ ਹੈ।
ਹੂੰ,
ਕਹਿੰਦਾ ਕਾਕਾ ਇਹ ਨਹੀਂ ਬੋਲਦੇ ਹੁੰਦੇ। ਲੈ
ਅੱਛਾ, ਐ ਨਹੀਂ ਬੋਲਦੇ, ਫਿਰ ਹੋਰ ਕਿਵੇਂ ਬੋਲਦੇ ਆ?
ਹਾਂ, ਹੋਰ ਕਿਵੇਂ ਬੋਲੀ, ਬਸ ਉਹੀ ਗੱਲ ਜਿਹੜਾ ਮੂਹਰੇ ਬੋਲਦਾ।
ਵੀ ਆਪਦੇ ਹੱਕਾਂ ਲਈ ਬੋਲਣਾ ਮਾੜਾ ਹੋ ਜਾਂਦਾ ਕਿਤੇ ਨਾ ਕਿਤੇ, ਹਨਾ।
ਹਾਂ ਹਾਂ, ਮਾੜਾ ਇਹੀ ਤਾਂ ਹੈ, ਇਹੀ ਤਾਂ ਹੈ।
ਲੋਕਤੰਤਰ ਦੀ ਸਰਕਾਰ, ਆਪਾਂ ਹੀ ਤਾਂ ਸਰਕਾਰ ਚੁਣਦੇ ਆ।
ਆਪਾਂ ਹੀ ਸਰਕਾਰ ਬਣਾਉਂਦੇ ਆ। ਇਹਨੂੰ 5 ਸਾਲ ਦੇਖੋ, 10 ਸਾਲ ਪਤਾ ਤਾਂ ਲੱਗੂਗਾ। ਹਜੇ ਤਾਂ 2 ਸਾਲ ਹੋਏ ਆ ਇਹਨੂੰ, 2 ਸਾਲਾਂ 'ਚ ਬਹੁਤ ਕੁਝ ਕਰਤਾ ਇਹਨਾਂ ਨੇ।
ਹਾਂ, ਜਿਹੜਾ ਅੱਛਾ, ਜਨਾਨੀ ਬੱਸ ਸੇਵਾ ਕੀਤੀ ਹੈ, ਵਧੀਆ ਲੱਗਦੀ ਹੈ?
ਹਾਂ, ਉਹ ਮਾੜੀ ਹੈ, ਸਾਰੀ ਮਾੜੀ ਹੈ, ਮੁਫਤਖੋਰ ਤਾਂ ਸਾਰੀ ਮਾੜੀ ਹੈ।
ਅੱਛਾ ਵੀਰੇ, ਹਾਂ ਸਹੀ ਗੱਲ ਹੈ।
ਖੇਤੀ ਫੇਲ ਕਰਤੀ ਮੁਫਤਖੋਰੀ ਨੇ। ਕਿਉਂ ਕਿਸਾਨਾਂ ਨੂੰ ਆਟਾ ਮਜ਼ਦੂਰਾਂ ਨੂੰ ਮਿਲ ਜਾਂਦਾ, ਪੈਨਸ਼ਨ ਮਿਲ ਜਾਂਦੀ ਹੈ, ਖਾ ਲੈਂਦੇ ਆ, ਦਿਹਾੜੀ ਤੇ ਜਾਣ ਦੀ ਲੋੜ ਨਹੀਂ ਹੈ।
ਹਾਂ ਠੀਕ,
ਕਿਸਾਨੀ ਇਸ ਕਰਕੇ ਫੇਲ ਹੋਈ ਹੈ, ਮੁਫਤਖੋਰੀ ਨੇ ਕਿਸਾਨੀ ਫੇਲ ਕਰੀ ਹੈ।
ਅੱਛਾ, ਤਾਂ ਤੁਸੀਂ ਵੀ ਸੁਣੀ ਜਾਂਦੇ ਹੋ ਬਾਈ, ਬਜ਼ੁਰਗ ਕਹਿੰਦੇ ਵੀ ਮੁਫਤਖੋਰੀ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਚਾਹੀਦਾ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਰੁਜ਼ਗਾਰ ਹੈ।
ਹਾਂ।
ਜੇ ਰੁਜ਼ਗਾਰ ਹੋਊਗਾ ਤਾਂ ਅਸੀਂ ਕਮਾ ਕੇ ਵੀ ਖਾ ਲਾਂਗੇ, ਖਰੀਦ ਕੇ ਵੀ ਖਾ ਲਾਂਗੇ।
ਨੇ ਕਿਤੇ ਜੀ ਕਰਿਆ ਪਾ ਦਿੰਦੇ ਆ, ਕਿਹੜਾ ਦਿੰਦਾ ਇੱਥੇ ਕੁਛ?
ਹੈ ਜੀ?
ਕੋਈ ਕੁਛ ਨਹੀਂ ਦਿੰਦਾ ਇੱਥੇ।
ਕਿਉਂ?
ਨਾ।
ਕਹਿੰਦੇ ਹੁਣ ਤਾਂ ਸਰਕਾਰ ਬਹੁਤ ਕੁਝ ਦਿੰਦੀ ਹੈ।
ਹੋ ਸਰਕਾਰ ਤਾਂ ਮੈਂ ਕਹਿੰਦਾ ਪਹਿਲਾਂ ਕੋਠੀਆਂ ਪਾਤੀਆਂ ਸਾਡੇ ਇਹਨਾਂ ਨੇ।
ਹੈ?
ਘਰ ਤਾਂ ਸਾਡੇ ਦੋ ਪਾਏ ਨੇ ਇਹਨਾਂ ਨੇ।
ਅੱਛਾ।
70 ਘਰ ਸੀ, ਦੋ ਘਰ ਪਾਏ ਨੇ।
ਹੂੰ, ਅੱਛਾ, ਆਮ ਆਦਮੀ ਪਾਰਟੀ ਨੇ।
ਕੀ ਪਤਾ ਹੁਣ ਕਿਹੜੇ ਨੇ ਪਾਏ, ਤਾਂ ਅਨਪੜ੍ਹ ਬੰਦੇ ਆ। ਕਿਹੜੇ ਵੀ।
ਅੱਛਾ, ਮੈਨੂੰ ਐਂ ਦੱਸੋ ਵੀ ਸਾਰੇ ਕਹਿੰਦੇ ਪੰਜਾਬ ਲੁੱਟ ਲਿਆ, ਪੰਜਾਬ ਲੁੱਟ ਲਿਆ, ਕਿਹਨੇ ਲੁੱਟਿਆ ਪੰਜਾਬ?
ਸਰਕਾਰ ਨੇ ਲੁੱਟਿਆ, ਹੋਰ ਕਿਹਨੇ ਲੁੱਟਿਆ?
ਕਿਹੜੀ ਨੇ?
ਲੈ ਹੁਣ ਸਾਨੂੰ ਕੀ ਪਤਾ ਅਨਪੜ੍ਹਾਂ ਨੂੰ, ਨਸ਼ਾ ਸਾਡੇ ਕੋਲ ਕੋਈ ਹੈਂ?
ਹੁਣ ਵਾਲੀ ਸਰਕਾਰ ਕਿਵੇਂ ਲੱਗਦੀ ਹੈ? ਹੁਣ ਵਾਲੀ ਸਰਕਾਰ?
ਹੁਣ ਇਹਦਾ ਜਮੀ ਭੱਠਾ ਬਹਾਤਾ ਸਾਡਾ, ਜ਼ਿਮੀਂਦਾਰਾਂ ਦਾ ਬਹਾਤਾ ਸਾਡਾ, ਗਰੀਬਾਂ ਦਾ ਬਹਾਤਾ।
ਹਾਂ,
ਹੈਂ, ਉਹਨਾਂ ਸਾਨੂੰ ਕੀ ਦਿੱਤਾ?
ਸਾਰੇ ਇੱਕੋ ਜਿਹੇ ਨੇ ਫਿਰ ਤਾਂ, ਸਾਰੇ ਇੱਕੋ ਜਿਹੇ ਹਨਾ।
ਹੈਂ, ਸਾਰੇ ਇੱਕੋ ਹੀ ਟੱਲੀ ਐ।
ਹੁਣ ਲੋਕ ਸਿਆਣੇ ਤਾਂ ਹੋ ਗਏ ਫਿਰ, ਕਹਿੰਦੇ ਸੀ ਬਦਲਾ ਲਿਆ, ਮੈਂ ਬਦਲਾਅ ਵੀ ਦੇਖ ਲਿਆ
ਸਿਆਣੇ ਤਾਂ ਆਪ ਹੀ ਹੋਣਗੇ। ਕਿਸੇ ਨੂੰ ਨਹੀਂ ਪਾਉਂਦੇ, ਤੋਕੀ ਬਟਨ ਨਿਕਲਣੇ ਸਾਰੀ ਸਰਕਾਰਾਂ ਦੇ, ਕਿਸੇ ਨੂੰ ਵੋਟ ਨਹੀਂ ਪਾਉਂਦੇ ਨਾ।
ਹੈ। ਅੱਛਾ, ਨਹੀਂ ਹੁਣ ਤਾਂ ਬਦਲਾਅ ਵੀ ਦੇਖ ਲਿਆ, ਤੁਸੀਂ ਦੱਸਿਆ ਵੀ ਭੱਠਾ ਬਿਠਾਤਾ ਪੰਜਾਬ ਦਾ, ਹੁਣ ਤਾਂ ਬਦਲਾਅ ਵੀ ਦੇਖ ਲਿਆ ਲੋਕਾਂ ਨੇ ਹੈ।
ਬਹਾਤਾ। ਮੈਂ ਵੀ ਇਕੱਲਾ ਝੂਠ ਮਾਰਦਾ, 100 ਬੈਠਾ ਬੰਦਾ ਤੇ ਪੁੱਛ ਲੈ।
ਹਾਂ,
ਗਲੀ ਦਾ ਸਾਡੇ ਦੋ ਕੁ ਪੱਕੀਆਂ ਕਰ ਦੇਣਾ ਇਹ ਕਿਹੜੀ।
ਫਿਰ ਹੁਣ ਅਗਲੀ ਕਿਹੜੀ ਪਾਰਟੀ? ਭਾਜਪਾ ਰਹਿ ਗਈ ਮਗਰ
ਕੀ ਲੈਣਾ ਭਾਰ, ਚਲੋ ਇਹ ਤਾਂ ਆਪ ਹੀ ਕਰ ਲਾਂਗੇ ਆਪਣੀਆਂ।
ਹੈ ਜੀ।
ਹੋਰ ਪੱਕੀ ਗੱਲ ਹੈ, ਆਪ ਹੀ ਕਰ ਲਾਂਗੇ ਆਪਣੀਆਂ।
ਬਾਈ ਕਹਿੰਦਾ ਆਪ ਹੀ ਵੋਟਾਂ 'ਚ ਖੜੇ ਹੋ ਜਾਂਗੇ, ਭਾਜਪਾ ਨੂੰ ਨਹੀਂ ਅਸੀਂ ਲਿਆਉਣਾ। ਤੇ ਤੁਸੀਂ ਸੁਣਿਆ ਵੀ ਸਾਰੀਆਂ ਪਾਰਟੀਆਂ ਕਹਿੰਦੇ ਇੱਕੋ ਜੀਆਂ ਨੇ, ਸਾਰੀਆਂ ਨੇ ਵਾਅਦੇ ਕੀਤੇ ਆ, ਵਾਅਦਿਆਂ ਤੋਂ ਮੁੱਕਰੇ ਆ। ਤੇ ਇਹ ਪਿੰਡ ਉੱਡਤ ਭਗਤ ਰਾਮ ਹੈ, ਜਿੱਥੇ ਬਜ਼ੁਰਗਾਂ ਨੇ ਆਪਣੀ ਰਾਏ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਹੈ, ਦੱਸੀ ਵੀ ਹੈ ਵੀ ਸਾਡੇ ਹੱਲ ਕੀ ਨੇ, ਮੰਗਾਂ ਕੀ ਨੇ, ਮੁੱਦੇ ਕੀ ਨੇ, ਜਿਨ੍ਹਾਂ ਮੁੱਦਿਆਂ ਦੇ ਉੱਪਰ ਚੋਣ ਹੋਣੀ ਚਾਹੀਦੀ ਹੈ। ਹੁਣ ਤੁਸੀਂ ਵੀ ਆਪਣੀ ਰਾਏ ਕਮੈਂਟਾਂ 'ਚ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।